ਤੁਸੀਂ ਇੱਕ ਸਕਸੈਸ ਕਾਰੋਬਾਰੀ ਦੇ ਨਾਮ ਨਾਲ ਜਾਣੇ ਜਾਂਦੇ ਹੋ ਤੇ ਉਸ ਤੋਂ ਬਾਅਦ ਅੱਜ ਰਾਜਨੀਤੀ ਦੇ ਵਿੱਚ ਹੁਣ ਜਾ ਰਹੇ ਹੋ।
ਦੇਖੋ, ਇੰਡੀਵਿਜੂਅਲ ਤਰੀਕੇ ਨਾਲ ਜਿਹੜਾ ਕੰਮ ਕਰਦਾ ਉਹ ਬੰਦੇ ਦਾ ਲਿਮਟਿਡ ਅਦਾਰਾ ਹੁੰਦਾ, ਲਿਮਟਿਡ ਫੰਡ ਹੁੰਦੇ ਨੇ,
ਜੀ। ਹੂੰ
ਉਹ ਉਸ ਹਿਸਾਬ ਨਾਲ ਕੰਮ ਕਰਦਾ। ਜੇ ਤੁਸੀਂ ਸਰਕਾਰ ਦੇ ਵਿੱਚ ਹੋ ਤੇ ਸਰਕਾਰ ਦੀ ਮਨਜ਼ੂਰੀ ਨਾਲ ਕੰਮ ਕਰਦੇ ਹੋ ਤੇ ਤੁਸੀਂ ਜ਼ਿਆਦਾ ਹਿੰਮਤ ਨਾਲ ਤੇ ਵੱਧ ਉਹਦੇ ਨਾਲ ਉਤਸ਼ਾਹ ਨਾਲ ਕੰਮ ਕਰ ਸਕਦੇ ਹੋ ਤੇ ਸਰਕਾਰ ਵੱਲੋਂ ਫੰਡ ਵੀ ਚੰਗੇ ਮਿਲਦੇ ਮਿਲਦੇ ਤੇ ਤੁਸੀਂ ਹੋਰ ਤਰੱਕੀ ਨਾਲ ਕੰਮ ਕਰ ਸਕਦੇ ਹੋ।
ਜੀ। ਹੂੰ ਜੀ।
ਤੇ ਮੈਂ ਉਹਨੂੰ ਕਿਹਾ ਵੀ ਤੁਸੀਂ ਅਨਾਉਂਸ ਕਰੋ ਜੀ, ਪੈਸੇ ਮੈਂ ਤੁਹਾਨੂੰ ਸਵੇਰੇ ਭੇਜ ਦਿਆਂਗਾ।
ਹਾਂ ਹਾਂ
ਉਹਨਾਂ ਨੇ ਅਨਾਉਂਸ ਕੀਤਾ ਤੇ ਮੈਂ ਸਵੇਰੇ ਪੈਸੇ ਭੇਜ ਦਿੱਤੇ, ਪਾਪਾ ਜੀ ਦੇ ਨਾਂ 'ਤੇ ਹੋ ਗਿਆ।
ਜੀ।
ਤੇ ਉਹ ਉਹ ਪੈਸੇ ਨਾਲ ਸਕੂਲ ਦੀ ਬਿਲਡਿੰਗ ਵਾਲੇ ਕੁਛ ਸ਼ਰਮਾ ਜੀ ਨੇ ਫੰਡ ਸਰਕਾਰ ਤੋਂ ਇਕੱਠੇ ਕੀਤੇ।
ਤੇ ਕਈ ਇਲਾਕੇ ਦੇ ਵਿੱਚ ਇਹ ਵੀ ਸੁਣਨ ਚ ਮਿਲਿਆ, ਕਈ ਧਰਮਸ਼ਾਲਾਵਾਂ ਨੂੰ ਵਧੀਆ ਤੇ ਸੁਧਾਰਨ ਲਈ ਵੀ ਤੁਹਾਡਾ ਬੜਾ ਸਹਿਯੋਗ ਰਿਹਾ।
ਕੀ ਬਣਾ ਰਹੇ, ਜਿੰਨੀ ਸਾਡੀ ਖੇਤੀ ਦੀ ਇੱਥੇ ਆਮਦਨ ਹੁੰਦੀ ਸੀਗੀ, ਸਾਡੇ ਕੋਲ ਤਕਰੀਬਨ ਸੱਤਰ ਅੱਸੀ ਕਿੱਲੇ ਦੇ ਕਰੀਬ ਜ਼ਮੀਨ ਸੀ, ਜਿੰਨੀ ਆਮਦਨ ਸੀ ਉਹ ਕਹਿੰਦੇ ਤੈਨੂੰ ਕੋਈ ਪੈਸਾ ਨਹੀਂ ਦੇਣਾ।
ਜੀ। ਅੱਛਾ।
ਤੇ ਕਿ ਹਾਂ, ਮੈਂ ਕਿਹਾ ਕੀ ਕਰਨਾ? ਕਹਿੰਦੇ ਜਿਹੜੇ ਮੇਰੇ ਕੋਲ ਆਉਂਦੇ ਆ ਉਹ ਹੈ ਤੂੰ ਕਿੰਨੇ ਤੂੰ ਬਚਾ ਸਕਦਾ ਉਹ ਤੂੰ ਮੈਨੂੰ ਹੋਰ ਦੇ।
ਹਾਂ ਹਾਂ
ਉਹ ਵੀ ਕਰਦੇ ਮੰਦਰ, ਧਰਮਸ਼ਾਲਾ, ਗੁਰਦੁਆਰਾ ਜਾਂ ਕੈਂਪ ਕੁੰਪ ਲਵਾਉਣ 'ਤੇ ਇਸ ਤਰ੍ਹਾਂ ਇਸ ਤਰ੍ਹਾਂ ਖਰਚ ਕਰ ਦਿੰਦੇ ਸੀ ਪੈਸੇ ਲੈ ਕੇ।
ਜੀ ਜੀ ਜੀ। ਅਕਾਲੀ ਦਲ ਨੂੰ ਛੱਡਣ ਦਾ ਕਾਰਨ ਕੀ ਰਿਹਾ?
ਅਕਾਲੀ ਦਲ ਨੂੰ ਛੱਡਣ ਦਾ ਤਾਂ ਕੋਈ ਕਾਰਨ ਨਹੀਂ। ਅਕਾਲੀ ਦਲ ਨਾਲ ਉਹਨਾਂ ਵੀ ਮੇਰੀ ਬੜੀ ਦੋਸਤੀ ਹੈ, ਕਾਂਗਰਸ ਵਾਲਿਆਂ ਨਾਲ ਵੀ ਦੋਸਤੀ, ਆਪ ਵਾਲਿਆਂ ਨਾਲ ਵੀ ਦੋਸਤੀ ਹੈ।
ਹੂੰ
ਸਾਡਾ ਤਾਂ ਕਿਸੇ ਨਾਲ ਕੋਈ ਮਨ ਮੋਟਾ ਹੈ ਹੀ ਨਹੀਂ।
ਜੀ।
ਉਹ ਤਾਂ ਅਕਾਲੀ ਦਲ ਨੂੰ ਛੱਡਿਆ ਨਹੀਂ ਹੈ।
ਹੂੰ
ਉਧਰ ਮੈਂ ਦੂਜੇ ਪਾਸੇ ਇਸ ਕਰਕੇ ਜਾ ਰਿਹਾ ਕਿ ਆਪਾਂ ਰਲ ਮਿਲ ਕੇ ਸਾਰੇ ਕੰਮ ਕਰ ਸਕੀਏ। ਤੁਹਾਡੇ ਕੋਲ ਸੈਂਟਰ ਦੀ ਪਾਵਰ ਨਹੀਂ ਹੈਗੀ, ਉਦੋਂ ਤੱਕ ਤੁਸੀਂ ਅੱਗੇ ਨਹੀਂ ਚੱਲ ਸਕਦੇ।
ਜੀ। ਤੁਸੀਂ ਮੰਨਦੇ ਹੋ ਕਿ ਹਰਿਆਣੇ ਦੇ ਵਿੱਚ ਤਿੰਨ ਵਾਰ ਲਗਾਤਾਰ ਜਿਹੜੇ ਤੀਸਰੀ ਵਾਰ ਸਰਕਾਰ ਬਣੀ ਹੈ ਬੀਜੇਪੀ ਦੀ, ਤਾਂ ਕੀ ਅੱਜ ਮੰਨਦੇ ਹੋ ਹਰਿਆਣਾ ਪੰਜਾਬ ਤੋਂ ਅੱਗੇ ਹੈ?
ਪੰਜਾਬ ਤੋਂ ਤਾਂ ਬਹੁਤ ਅੱਗੇ ਨਿਕਲ ਗਿਆ ਹਰਿਆਣਾ। ਹਰਿਆਣੇ ਦੀ ਜਿਹੜੀ ਟੈਕਸ ਕਲੈਕਸ਼ਨ ਹੈ ਉਹ ਮੇਰਾ ਤੀਜੇ ਚੌਥੇ ਨੰਬਰ 'ਤੇ ਆਉਂਦੀ ਇੰਡੀਆ 'ਚ, ਅਤੇ ਅਸੀਂ ਮੇਰਾ ਸਤਾਰ੍ਹਵੇਂ ਤੋਂ ਪਿੱਛੇ ਚਲੇ ਗਏ।
ਹੂੰ ਹੂੰ ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਦੇਵ ਸ਼ਰਮਾ। ਅੱਜ ਗੱਲ ਕਰਾਂਗੇ ਹਲਕਾ ਡੇਰਾਬੱਸੀ ਤੋਂ ਜੁੜੇ ਹੋਈ ਇੱਕ ਵੱਡੀ ਤੇ ਅਹਿਮ ਖਬਰ ਦੀ। ਸਾਡੇ ਨਾਲ ਇੱਕ ਇਹੋ ਜਿਹੇ ਸ਼ਖਸ ਮੌਜੂਦ ਨੇ ਜੋ ਹਾਲਾਂਕਿ ਪਿਛਲੇ ਲੰਬੇ ਸਮੇਂ ਤੋਂ ਜਿਨ੍ਹਾਂ ਦਾ ਵਾਹ ਵਾਸਤਾ ਅਕਾਲੀ ਦਲ ਨਾਲ ਰਿਹਾ, ਪਰ ਆਉਣ ਵਾਲੀ ਛੱਬੀ ਤਰੀਕ ਨੂੰ ਜੋ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਤੇ ਜਿਨ੍ਹਾਂ ਦੀ ਜੁਆਇਨਿੰਗ ਹੈ ਉਹ ਵੀ ਜਿਹੜੀ ਸੀਐਮ ਹਰਿਆਣਾ ਨਾਇਬ ਸੈਣੀ ਜੀ ਦੁਆਰਾ ਕਰਾਈ ਜਾ ਰਹੀ ਹੈ। ਸੋ ਸਭ ਤੋਂ ਪਹਿਲਾਂ ਗੁਰਦਰਸ਼ਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਵੇਂ ਕਿ ਮੈਂ ਇੰਟਰਵਿਊ ਦੇ ਸ਼ੁਰੂਆਤ 'ਚ ਜ਼ਿਕਰ ਕਰਿਆ ਕਿ ਪਿਛਲਾ ਲੰਬੇ ਸਮੇਂ ਤੋਂ ਅਕਾਲੀ ਦਲ ਦੇ ਵਿੱਚ ਵਾਸਤਾ ਰਿਹਾ, ਬੀਜੇਪੀ ਦੇ ਵਿੱਚ ਜਾਣ ਦਾ ਜਿਹੜਾ ਹੈਗਾ ਉਹ ਕਾਰਨ ਕੀ ਨੇ ਤੇ ਕਿਵੇਂ ਮਤਲਬ ਜਿਹੜਾ ਮਨ ਦੇ ਵਿੱਚ ਹੈ ਕਿ ਬੀਜੇਪੀ ਦੇ ਵਿੱਚ ਹੀ ਜਾਣਾ ਚਾਹੀਦਾ?
ਦੇਖੋ ਜੀ, ਬੀਜੇਪੀ ਵਿੱਚ ਜਾਣ ਦਾ ਮੇਰਾ ਇੱਕ ਇੱਕ ਹੀ ਕਾਰਨ ਹੈ ਕਿ ਕਾਫੀ ਦੇਰ ਤੋਂ ਪੰਜਾਬ ਦੀ ਜਿਹੜੀ ਤਰੱਕੀ ਹੈ ਬਹੁਤ ਰੁਕੀ ਹੋਈ ਸੀ।
ਹੂੰ ਜੀ।
ਇੱਥੇ ਲੋਕਾਂ ਨੂੰ ਕੰਮ ਨਹੀਂ ਠੀਕ ਹੋ ਰਿਹਾ ਸੀਗਾ ਤੇ ਪੰਜਾਬ ਜਿਹੜਾ ਦੂਜੇ ਤੀਜੇ ਨੰਬਰ ਜਾ ਕੇ ਸਤਾਰ੍ਹਵੇਂ ਨੰਬਰ 'ਤੇ ਪਹੁੰਚ ਚੁੱਕਿਆ ਹੁਣ।
ਹੂੰ ਹੂੰ
ਜਿਹੜੀ ਬੀਜੇਪੀ ਸਰਕਾਰ ਹੈ, ਮੋਦੀ ਸਾਹਿਬ ਨੇ, ਇਹਨਾਂ ਦੇ ਆਉਣ ਤੋਂ ਬਾਅਦ ਇਹਨਾਂ ਨੂੰ ਹੁਣ ਤੀਜੀ ਟਰਮ ਮੋਦੀ ਸਾਹਿਬ ਦੀ।
ਜੀ।
ਮੋਦੀ ਸਾਹਿਬ ਨੇ ਬਹੁਤ ਤਰੱਕੀ ਕੀਤੀ ਹੈ, ਜਿੰਨੀ ਪਿਛਲੇ ਪੰਜਾਹ ਸੱਠ ਸਾਲਾਂ 'ਚ ਤਰੱਕੀ ਨਹੀਂ ਹੋਈ, ਉਹ ਮੋਦੀ ਸਾਹਿਬ ਨੇ ਪੰਜ ਸੱਤ ਸਾਲਾਂ 'ਚ ਕਰਤੀ ਹੈ, ਬਹੁਤ ਕੁਝ ਕਰਤਾ ਹੈ।
ਹੂੰ ਮਤਲਬ ਦੇਸ਼ ਲਈ ਉਹਨਾਂ ਕੁਛ ਕਰ ਦਿੱਤਾ।
ਅਤੇ ਹਰਿਆਣੇ 'ਚ ਨਾਇਬ ਸੈਣੀ ਸਾਹਿਬ ਨੇ, ਪਹਿਲੇ ਖੱਟੜ ਸਾਹਿਬ ਨੇ ਬੜੀ ਦਸ ਸਾਲ ਇੱਥੇ ਕੰਮ ਚਲਾਇਆ, ਰਾਜ ਕੀਤਾ।
ਹੂੰ ਜੀ। ਹੂੰ
ਰਾਜ ਕੀ ਕੀਤਾ ਉਹਨਾਂ, ਲੋਕ ਸੇਵਾ ਹੀ ਕੀਤੀ ਹੈ।
ਹੂੰ
ਅਤੇ ਹੁਣ ਸੈਣੀ ਸਾਹਿਬ ਨੇ, ਇਹਨਾਂ ਨੇ ਹੋਰ ਉਦੋਂ ਉਹ ਤੋਂ ਵੱਧ ਸਪੀਡ ਵਧਾਤੀ, ਬਹੁਤ ਹੋਰ ਤਰੀਕੇ ਨਾਲ ਕੰਮ ਕਰਦੇ ਨੇ, ਬੜਾ ਦਿਨ ਰਾਤ ਕੰਮ ਕਰਦੇ ਨੇ।
ਹੂੰ ਜੀ ਜੀ।
ਅਤੇ ਸਾਡੇ ਪੰਜਾਬ ਦਾ ਹਾਲ ਜਿਹੜਾ ਪਿੱਛੇ ਨੂੰ ਜਾ ਰਿਹਾ, ਅਤੇ ਮੈਂ ਇਹ ਸੋਚਿਆ ਵੀ ਹੁਣ ਅਗਲੀ ਸਰਕਾਰ ਜਿਹੜੀ ਹੋਵੇ ਬੀਜੇਪੀ ਦੀ ਹੋਵੇ ਅਤੇ ਲੋਕਾਂ ਦਾ ਰਲ ਮਿਲ ਕੇ ਕੰਮ ਕੀਤਾ ਜਾ ਸਕੇ।
ਅੱਛਾ, ਜੇਕਰ ਮੈਂ ਤੁਹਾਡੇ ਬੈਕਗਰਾਉਂਡ ਦੀ ਜੇਕਰ ਗੱਲ ਕਰ ਲਵਾਂ, ਮੈਂ ਪਹਿਲਾਂ ਜਿਵੇਂ ਕਿ ਤੁਹਾਡੇ ਬਾਰੇ ਜਾਣਕਾਰੀ ਵੀ ਲੈਣੀ ਚਾਹੀ ਕਿ ਅਕਸਰ ਅਸੀਂ ਦੇਖਦੇ ਹਾਂ ਬਹੁਤੇ ਰਾਜਨੀਤਿਕ ਇਹੋ ਜਿਹੇ ਨੇ ਲੀਡਰ ਜੋ ਰਾਜਨੀਤੀ ਦੇ ਆਉਣ ਦੇ ਬਾਅਦ ਇੱਕ ਵੱਡੇ ਕਾਰੋਬਾਰੀ ਬਣਦੇ ਨੇ, ਲੇਕਿਨ ਤੁਸੀਂ ਇੱਕ ਸਕਸੈਸ ਕਾਰੋਬਾਰੀ ਦੇ ਨਾਮ ਨਾਲ ਜਾਣੇ ਜਾਂਦੇ ਹੋ ਤੇ ਉਸ ਤੋਂ ਬਾਅਦ ਅੱਜ ਰਾਜਨੀਤੀ ਦੇ ਵਿੱਚ ਹੁਣ ਜਾ ਰਹੇ ਹੋ। ਹਲਕਾ ਡੇਰਾਬੱਸੀ ਨੂੰ ਵੀ ਤੁਹਾਡੀਆਂ ਬਹੁਤ ਵੱਡੀਆਂ ਦੇਣਾਂ ਹੈਗੀਆਂ ਨੇ। ਸਕੂਲਾਂ ਲਈ ਤੁਸੀਂ ਕੰਮ ਕੀਤਾ, ਹਸਪਤਾਲਾਂ ਲਈ ਤੁਸੀਂ ਕੰਮ ਕੀਤਾ ਤੇ ਸਮਾਜਿਕ ਤੌਰ ਦੇ ਵਿੱਚ ਕੰਮ ਕਰਦੇ ਹੋਏ ਲੰਬਾ ਇੱਕ ਅਰਸਾ, ਜਿਵੇਂ ਕਿ ਮੈਂ ਕਹਿ ਰਿਹਾ ਜਾਂ ਲੋਕ ਵੀ ਜਿਵੇਂ ਕਿ ਜਾਣਦੇ ਆ ਕਿ ਤੁਸੀਂ ਇੱਕ ਸਮਾਂ ਦਿੱਤਾ ਹੈ, ਤੇ ਕੀ ਲੱਗਦਾ ਹੈ ਕਿ ਸਮਾਜਿਕ ਤੌਰ ਤੇ ਤੁਸੀਂ ਕੰਮ ਕੀਤਾ ਪਰ ਰਾਜਨੀਤਿਕ ਤੌਰ ਤੇ ਜਦੋਂ ਕੰਮ ਕਰਦੇ ਹੋ ਕਿ ਉਹ ਕੰਮਾਂ ਨੂੰ ਹੋਰ ਬੈਟਰ ਤਰੀਕੇ ਨਾਲ ਪੇਸ਼ ਕਰ ਪਾਓਗੇ ਜਾਂ ਕਰ ਪਾਓਗੇ?
ਦੇਖੋ, ਇੰਡੀਵਿਜੂਅਲ ਤਰੀਕੇ ਨਾਲ ਜਿਹੜਾ ਕੰਮ ਕਰਦਾ ਉਹ ਬੰਦੇ ਦਾ ਲਿਮਟਿਡ ਅਦਾਰਾ ਹੁੰਦਾ, ਲਿਮਟਿਡ ਫੰਡ ਹੁੰਦੇ ਨੇ,
ਜੀ, ਹੂੰ
ਉਹ ਉਸ ਹਿਸਾਬ ਨਾਲ ਕੰਮ ਕਰਦਾ। ਜੇ ਤੁਸੀਂ ਸਰਕਾਰ ਦੇ ਵਿੱਚ ਹੋ ਅਤੇ ਸਰਕਾਰ ਦੀ ਮਨਜ਼ੂਰੀ ਨਾਲ ਕੰਮ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਹਿੰਮਤ ਨਾਲ ਅਤੇ ਵੱਧ ਉਹਦੇ ਨਾਲ ਉਤਸ਼ਾਹ ਨਾਲ ਕੰਮ ਕਰ ਸਕਦੇ ਹੋ ਅਤੇ ਸਰਕਾਰ ਵੱਲੋਂ ਫੰਡ ਵੀ ਚੰਗੇ ਮਿਲਦੇ ਮਿਲਦੇ ਅਤੇ ਤੁਸੀਂ ਹੋਰ ਤਰੱਕੀ ਨਾਲ ਕੰਮ ਕਰ ਸਕਦੇ ਹੋ।
ਜੀ, ਹੂੰ ਜੀ, ਜਿਵੇਂ ਕਹਿੰਦੇ ਨੇ ਨੀਤਾਂ ਨੂੰ ਮੁਰਾਦਾਂ ਹੈ, ਇੱਕ ਚੰਗੀ ਨੀਅਤ ਵੀ ਹੋਣੀ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ।
ਤੇ ਸਕੂਲਾਂ ਦੀ ਜੇਕਰ ਅਸੀਂ ਗੱਲ ਕਰੀਏ, ਪਿਛਲੇ ਜਾਂ ਲੰਬੇ ਸਮੇਂ ਤੋਂ ਡੇਰਾਬੱਸੀ ਲਈ ਤੁਸੀਂ ਕੰਮ ਕੀਤਾ ਹੈ, ਹਾਲਾਂਕਿ ਵੈਸੇ ਤਾਂ ਅਧਿਕਤਰ ਲੋਕਾਂ ਨੂੰ ਇਸ ਗੱਲ ਬਾਰੇ ਪਤਾ ਹੈ, ਪਰ ਜੇਕਰ ਹੁਣ ਤੱਕ ਦੇ ਕੰਮਾਂ ਦੀ ਗੱਲ ਕਰੀਏ, ਕਿਹੜੇ-ਕਿਹੜੇ ਕੰਮ ਨੇ ਜਾਂ ਕਿਹੜੇ-ਕਿਹੜੇ ਉਪਰਾਲੇ ਨੇ ਜਿਨ੍ਹਾਂ ਦੇ ਵਿੱਚ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਸਹਿਯੋਗ ਰਿਹਾ?
ਦੇਖੋ ਪਾਪਾ ਜੀ, ਇੱਕ ਤਾਂ ਸਾਡੇ ਬਜ਼ੁਰਗ ਸੀ ਜਿਹੜੇ, ਉਹ ਆਪਣੇ ਧਾਰ ਜਿਹੜਾ ਧਾਰਮਿਕ ਵ੍ਰਿਤੀ ਦੇ ਸੀ ਮਾਤਾ ਜੀ ਸਾਡੇ, ਉਹ ਵੀ ਉਹ ਮੰਦਰ, ਗੁਰਦੁਆਰੇ, ਮਸਜਿਦ ਇਹਨਾਂ ਦੇ ਤਾਂ ਆਮ ਕੰਮ ਕਰਦੇ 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 ਰਹੇ ਨੇ ਤੇ ਸਾਡੇ ਪਿਤਾ ਜੀ ਨੂੰ ਹੋਰ ਸ਼ੌਕ ਸੀਗਾ ਇੱਥੇ ਉਦੋਂ, ਹੁਣ ਤਾਂ ਖੈਰ ਅੱਖਾਂ ਦੀ ਸਹੂਲਤਾਂ ਬਹੁਤ ਵਧੀਆ, ਉਦੋਂ ਅੱਖਾਂ ਦੀ ਸਹੂਲਤ ਵਾਸਤੇ ਉਹਨੇ ਆਈ ਕੈਂਪ ਲਾਉਣੇ, ਬਲੱਡ ਬਲੱਡ ਡੋਨੇਸ਼ਨ ਕੈਂਪ ਲਾਉਣੇ, ਇਹ ਕੰਮ ਵੀ ਕਾਫੀ ਕਰਦੇ ਰਹੇ ਨੇ।
ਹੂੰ ਜੀ। ਅੱਛਾ, ਇਹ ਲਾਲੜੂ ਦੇ ਵਿੱਚ ਇੱਕ ਆਪਣਾ ਡੇਰਾਬੱਸੀ ਦੇ ਵਿੱਚ ਇੱਕ ਸਕੂਲ ਹੈ, ਰਾਮਤਲਾਈ ਦੇ ਨੇੜੇ ਹੈ ਜਿਹੜਾ, ਉੱਥੇ ਵੀ ਮੈਂ ਦੇਖਿਆ ਤੁਹਾਡੇ ਜਿਹੜੇ ਫਾਦਰ ਸਾਹਿਬ ਦਾ ਨਾਮ ਲਿਖਿਆ ਹੋਇਆ।
ਹਾਂਜੀ, ਉਹ ਤਾਂ ਫਾਦਰ ਸਾਹਿਬ ਦਾ ਜਿਹੜਾ ਨਾਂ ਹੈ ਉਹ ਤਾਂ ਉਹ ਤਾਂ ਮੈਂ ਤੁਹਾਨੂੰ ਬਾਅਦ ਹੀ ਗੱਲ ਕਰਾਂ, ਜਦੋਂ ਸਕੂਲ ਦਾ ਨਾਂ ਹਲੇ ਨਾਂ ਨਹੀਂ ਵੀ ਸੀਗਾ ਤਾਂ ਉਦੋਂ ਪਾਪਾ ਜੀ ਨੇ ਉਹ ਉਦੋਂ ਵੀ ਅੰਦਰ ਇੱਕ ਬਿਲਡਿੰਗ ਬਣਾਈ, ਉਹ ਤਾਂ ਮੈਂ ਮੈਂ ਦੇਖਿਆ ਉਹ ਪੱਥਰ ਵੀ ਲੱਗਿਆ ਹੈ।
ਅੱਛਾ ਜੀ।
ਉਹ ਮੈਨੂੰ ਇੰਨਾ ਤਾਂ ਪਤਾ ਸੀ ਬਿਲਡਿੰਗ ਲੱਗੀ, ਪਰ ਪੱਥਰ ਮੈਂ ਹੁਣ ਪਿੱਛੇ ਦੇਖਿਆ ਸੀਗਾ ਵੀ ਉਹ ਪੱਥਰ ਲਵਾਇਆ, ਉਹ ਬਹੁਤ ਦੇਰ ਪਹਿਲਾਂ ਦਾ ਲੱਗਿਆ। ਸਾਡੇ ਪਾਪਾ ਜੀ ਦਾ ਅਕਾਲ ਚਲਾਣਾ ਕਰ ਗਏ ਸੀਗੇ ਦੋ ਹਜ਼ਾਰ ਦਸ 'ਚ ਤੇ ਉਹ ਤੋਂ ਬਾਅਦ ਫਿਰ ਅਕਾਲੀ ਸਰਕਾਰ ਆ ਗਈ ਸੀ ਉਹ ਮਲੂਕਾ ਸਾਹਿਬ ਨਾਲ ਮੇਰੀ ਚੰਗੀ ਸੀ ਜਾਣ ਪਛਾਣ ਸੀਗੀ, ਕਿਉਂਕਿ ਉਹਨਾਂ ਦੇ ਪਿੰਡ ਦੇ ਸਾਡੇ ਮੇਰੇ ਮਿੱਤਰ ਸੀ ਵੀ ਸੀਗੇ, ਤੇ ਇਸ ਕਰਕੇ ਫਿਰ ਕੀ ਹੋਇਆ, ਇੱਕ ਦਿਨ ਜਦੋਂ ਫੰਕਸ਼ਨ ਰੱਖਿਆ ਗਿਆ, ਸ਼ਰਮਾ ਜੀ ਵੀ ਨਾਲ ਸੀਗੇ ਉਹਨਾਂ ਦੇ ਉਹ ਫੰਕਸ਼ਨ ਦੌਰਾਨ ਉਦੋਂ ਕਹਿਣ ਲੱਗੇ ਵੀ ਜੇ ਤੁਸੀਂ ਸਕੂਲ ਦਾ ਨਾਂ ਤੇ ਸਕੂਲ ਨੂੰ ਅਪਗ੍ਰੇਡ ਕਰਨਾ ਚਾਹੁੰਦੇ ਹੋ ਤੇ ਸਾਡੀ ਇੱਕ ਸਕੀਮ ਹੈਗੀ ਵੀ ਤੁਸੀਂ ਪੱਚੀ ਲੱਖ ਰੁਪਇਆ ਦਿਓ ਤੇ ਆਪਣਾ ਇਹਨੂੰ ਅਪਗ੍ਰੇਡ ਕਰ ਦਿਓ।
ਜੀ, ਜੀ। ਹੂੰ। ਜੀ ਜੀ। ਹਾਂ, ਅੱਛਾ।
ਤੇ ਮੈਂ ਉਹਨੂੰ ਕਿਹਾ ਵੀ ਤੁਸੀਂ ਅਨਾਉਂਸ ਕਰੋ ਜੀ, ਪੈਸੇ ਮੈਂ ਤੁਹਾਨੂੰ ਸਵੇਰੇ ਭੇਜ ਦਿਆਂਗਾ।
ਹਾਂ।
ਉਹਨਾਂ ਨੇ ਅਨਾਉਂਸ ਕੀਤਾ ਤੇ ਮੈਂ ਸਵੇਰੇ ਪੈਸੇ ਭੇਜ ਦਿੱਤੇ, ਪਾਪਾ ਜੀ ਦੇ ਨਾਂ ਤੇ ਹੋ ਗਿਆ। ਤੇ ਉਹ ਉਹ ਪੈਸੇ ਨਾਲ ਸਕੂਲ ਦੀ ਬਿਲਡਿੰਗ ਵਾਲੇ ਕੁਛ ਸ਼ਰਮਾ ਜੀ ਨੇ ਫੰਡ ਸਰਕਾਰ ਤੋਂ ਇਕੱਠੇ ਕੀਤੇ ਤੇ ਉਹ ਉਹਦੇ ਨਾਲ ਇੱਕ ਬਿਲਡਿੰਗ ਬੜੀ ਸੋਹਣੀ ਬਿਲਡਿੰਗ ਵੀ ਤਿਆਰ ਹੋਈ ਹੁਣ ਜਿਹੜੀ ਅੰਦਰ ਤੇ ਬਿਲਡਿੰਗ ਤਿਆਰ ਹੋਈ, ਉਹ ਬਹੁਤ ਵਧੀਆ ਬਿਲਡਿੰਗ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ।
ਹੂੰ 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 ਠੀਕ ਹੈ। ਤੇ ਕਈ ਇਲਾਕੇ ਦੇ ਵਿੱਚ ਇਹ ਵੀ ਸੁਣਨ ਚ ਮਿਲਿਆ ਕਈ ਧਰਮਸ਼ਾਲਾਵਾਂ ਨੂੰ ਵਧੀਆ ਤੇ ਸੁਧਾਰਨ ਲਈ ਵੀ ਤੁਹਾਡਾ ਬੜਾ ਸਹਿਯੋਗ ਰਿਹਾ ਪਰਿਵਾਰ ਦਾ।
ਉਹ ਵੀ ਆਪਾਂ ਦਾ ਆਹੀ ਸਿਸਟਮ, ਉਹਨਾਂ ਦਾ ਇੱਕ ਬੜਾ ਸਿੱਧਾ ਜਿਹਾ ਕੰਮ ਸੀ।
ਹੂੰ।
ਉਹਨਾਂ ਨੇ ਕੀ ਬਣਾ ਰਹੇ, ਜਿੰਨੀ ਸਾਡੀ ਖੇਤੀ ਦੀ ਇੱਥੇ ਆਮਦਨ ਹੁੰਦੀ ਸੀਗੀ ਸਾਡੇ ਕੋਲ ਤਕਰੀਬਨ ਸੱਤਰ ਅੱਸੀ ਕਿੱਲੇ ਦੇ ਕਰੀਬ ਜ਼ਮੀਨ ਸੀ, ਜਿੰਨੀ ਆਮਦਨ ਸੀ ਉਹ ਕਹਿੰਦੇ ਤੈਨੂੰ ਕੋਈ ਪੈਸਾ ਨਹੀਂ ਦੇਣਾ।
ਜੀ, ਅੱਛਾ।
ਤੇ ਕਿ ਹਾਂ, ਮੈਂ ਕਿਹਾ ਕੀ ਕਰਨਾ? ਕਹਿੰਦੇ ਜਿਹੜੇ ਮੇਰੇ ਕੋਲ ਆਉਂਦੇ ਆ ਉਹ ਹੈ ਤੂੰ ਕਿੰਨੇ ਤੂੰ ਬਚਾ ਸਕਦਾ ਉਹ ਤੂੰ ਮੈਨੂੰ ਹੋਰ ਦੇ।
ਹਾਂ।
ਉਹ ਵੀ ਕਰਦੇ ਮੰਦਰ, ਧਰਮਸ਼ਾਲਾ, ਗੁਰਦੁਆਰਾ ਜਾਂ ਕੈਂਪ ਕੁੰਪ ਲਵਾਉਣ ਤੇ ਇਸ ਤਰ੍ਹਾਂ ਇਸ ਤਰ੍ਹਾਂ ਖਰਚ ਕਰ ਦਿੰਦੇ ਸੀ ਪੈਸੇ ਲੈ ਕੇ।
ਜੀ। ਇੱਕ ਮੈਂ ਨਾ ਤਸਵੀਰ ਦੇਖ ਰਿਹਾ ਸੀ, ਇਹ ਤਸਵੀਰ ਦੇ ਵਿੱਚ ਤੁਹਾਡੇ ਜਿਹੜੇ ਮਾਤਾ ਜੀ ਨੇ ਉਹ ਹਸਪਤਾਲ ਦਾ ਜਿਹੜਾ ਨੀਂਹ ਪੱਥਰ ਰੱਖਦੇ ਹੋਏ ਨਜ਼ਰ ਆ ਰਹੇ ਨੇ।
ਹਾਂਜੀ।
ਇਹ ਇਹ ਕਦੋਂ ਦੀ ਗੱਲ ਹੈ ਤੇ ਕਿਸ ਤਰ੍ਹਾਂ ਮਤਲਬ ਮਨ ਦੇ ਵਿੱਚ ਆਇਆ?
ਮੇਰਾ ਛੋਟਾ ਬ੍ਰਦਰ ਹੁੰਦਾ ਸੀ, ਉਹਦਾ ਉੱਨੀ ਸੌ ਨੱਬੇ 'ਚ ਐਕਸੀਡੈਂਟ ਹੋਇਆ ਸੀਗਾ।
ਅੱਛਾ ਜੀ।
ਉਸ ਜ਼ਮਾਨੇ 'ਚ ਇੱਥੇ ਹਸਪੀਟਲ ਦੀ ਜਿਹੜੀ ਹੈ ਨਾ ਉਹ ਕਾਰ ਜਾਂ ਕਾਰ ਤੇ ਜਾਂਦੀਆਂ, ਜਵਾਹਰਪੁਰ ਸਾਡੇ ਨੇੜੇ ਪੈਂਦਾ, ਉਹਦੇ ਨੇੜੇ ਉਹਦਾ ਐਕਸੀਡੈਂਟ ਹੋਇਆ ਤੇ ਜਦੋਂ ਇੱਥੇ ਲਿਆਂਦਾ, ਇੱਥੇ ਲਿਆ ਤਾਂ ਕੋਈ ਕੋਈ ਸਿਸਟਮ ਹੈ ਨਹੀਂ ਸੀ।
ਜੀ। ਹੂੰ।
ਤੇ ਉਹਨੂੰ ਫਿਰ ਚੰਡੀਗੜ੍ਹ ਲਿਜਾਣਾ ਪਿਆ।
ਹੂੰ।
ਤੇ ਉਹ ਆਪੇ ਨੇ ਮਨ 'ਚ ਆਇਆ ਵੀ ਇੱਥੇ ਜੇ ਹਸਪੀਟਲ ਹੁੰਦਾ ਉਹਦੀ ਉਦੋਂ ਫਿਰ ਐਕਸਪਾਇਰ ਹੋ ਗਿਆ ਸੀ ਉਹਨਾਂ ਦੇ ਨਾਂ 'ਚ ਜੇ ਵੀ ਇੱਥੇ ਸੁਵਿਧਾ ਹੁੰਦੀ ਤਾਂ ਸ਼ਾਇਦ ਬਚ ਜਾਂਦਾ ਉਹ।
ਜੀ। ਸ਼ਾਇਦ ਜਾਨ ਬਚ ਹਾਂ।
ਉਹ ਫਿਰ ਆਪੇ ਨੇ ਸੋਚਿਆ ਵੀ ਉਹ ਤੋਂ ਬਾਅਦ ਨਾ ਉੱਨੀ ਸੌ ਤੇ ਬਾਨਵੇਂ 'ਚ ਆਹ ਹਸਪੀਟਲ ਬਣਾਇਆ।
ਜੀ
ਤੇ ਉਦੋਂ ਹਸਪੀਟਲ ਇੱਥੇ ਕੁਝ ਕੁਝ ਵੀ ਨਹੀਂ ਸੀ ਹੁੰਦਾ ਉਦੋਂ, ਬਸ ਬੇਰੀਆਂ ਥੱਲੇ ਲੋਕ ਪਿਆ ਕਰਦੇ ਸੀਗੇ, ਹਾਲਤ ਚੰਗੀ ਨਹੀਂ ਸੀ।
ਹੂੰ
ਆ ਫਿਰ ਚਾਲੀ ਬੈੱਡ ਦਾ ਹਸਪੀਟਲ ਬਣਾਇਆ, ਚਾਲੀ ਬੈੱਡ ਦਾ ਹਸਪੀਟਲ ਬਣਾਇਆ ਤੇ ਉਦੋਂ ਬੇਅੰਤ ਸਿੰਘ ਜੀ ਹੁੰਦੇ ਚੀਫ ਮਿਨਿਸਟਰ।
ਹੂੰ ਜੀ ਜੀ।
ਬੇਅੰਤ ਸਿੰਘ ਜੀ ਨੂੰ ਬੁਲਾ ਕੇ ਫਿਰ ਉਹਨੂੰ ਹੈਂਡਓਵਰ ਕਰਤਾ ਸੀ, ਚਾਲੀ ਬੈੱਡ ਦਾ ਹਸਪੀਟਲ ਬਣਾ ਕੇ ਉਹਨੂੰ ਹੈਂਡਓਵਰ ਕਰਤਾ ਸੀ।
ਹੂੰ
ਮੇਰੇ ਦਿਮਾਗ 'ਚ ਇੱਕ ਖਿਆਲ ਹੋਰ ਵੀ ਹੈ, ਜੇ ਕਿ ਇੱਥੇ ਸੌ ਬੈੱਡ ਦਾ ਹਸਪੀਟਲ ਹੋਵੇ ਤਾਂ ਇੱਥੇ ਐਮਰਜੈਂਸੀ ਸੇਵਾਵਾਂ ਮਿਲ ਸਕਦੀਆਂ।
ਹੂੰ ਜੀ।
ਜੇ ਸੌ ਬੈੱਡ ਦਾ ਹਸਪੀਟਲ ਹੁਣ ਜੇ ਮੋਦੀ ਸਾਹਿਬ ਦੀ ਸਰਕਾਰ ਆ ਜੇ ਤਾਂ ਅਸੀਂ ਆਹ ਉਪਰਾਲਾ ਵੀ ਕਰਾਂਗੇ ਕਿ ਸੌ ਬੈੱਡ ਦਾ ਹਸਪੀਟਲ ਬਣ ਜੇ ਤੇ ਇੱਥੇ ਐਮਰਜੈਂਸੀ ਸਹੂਲਤਾਂ ਇੱਥੇ ਮਿਲ ਜਾਣ।
ਹੂੰ
ਨਹੀਂ ਤਾਂ ਲੋਕਾਂ ਨੂੰ ਕੀ ਹੁੰਦਾ ਹੈ, ਇੱਥੋਂ ਲਿਜਾਣ ਹੋਇਆ ਰੈਫਰ ਟੂ ਪੀਜੀਆਈ ਕਰਦੇ ਨੇ, ਉਹ ਵਿਚਾਰੇ ਲੋਕ ਉੱਥੇ ਜਾਂਦੇ ਜਾਂਦੇ ਧੱਕੇ ਖਾਂਦੇ ਹੀ ਰਹਿੰਦੇ ਨੇ ਜੀ।
ਹੂੰ ਤੇ ਵੈਸੇ ਤਾਂ ਗੱਲਾਂ ਬਹੁਤ ਹੋ ਗਈਆਂ, ਕਾਫੀ ਕੁਝ, ਜਿਵੇਂ ਕਿ ਤੁਸੀਂ ਵੀ ਦੱਸਤਾ, ਲੋਕ ਵੈਸੇ ਵੀ ਆਲਰੇਡੀ ਜਾਣਦੇ ਆ। ਸਵਾਲ ਅਖੀਰ ਦੇ ਵਿੱਚ ਇਹੀ ਰਹੇਗਾ ਕਿ ਅਕਾਲੀ ਦਲ ਨੂੰ ਛੱਡਣ ਦਾ ਕਾਰਨ ਕੀ ਰਿਹਾ?
ਅਕਾਲੀ ਦਲ ਨੂੰ ਛੱਡਣ ਦਾ ਤਾਂ ਕੋਈ ਕਾਰਨ ਨਹੀਂ। ਅਕਾਲੀ ਦਲ ਨਾਲ ਉਹਨਾਂ ਵੀ ਮੇਰੀ ਬੜੀ ਦੋਸਤੀ ਹੈ, ਕਾਂਗਰਸ ਵਾਲਿਆਂ ਨਾਲ ਵੀ ਦੋਸਤੀ, ਆਪ ਵਾਲਿਆਂ ਨਾਲ ਵੀ ਦੋਸਤੀ ਹੈ।
ਹੂੰ
ਸਾਡਾ ਤਾਂ ਕਿਸੇ ਨਾਲ ਕੋਈ ਮਨ ਮੋਟਾ ਹੈ ਹੀ ਨਹੀਂ।
ਜੀ।
ਉਹ ਤਾਂ ਅਕਾਲੀ ਦਲ ਨੂੰ ਛੱਡਿਆ ਨਹੀਂ ਹੈ।
ਹੂੰ
ਉਧਰ ਮੈਂ ਦੂਜੇ ਪਾਸੇ ਇਸ ਕਰਕੇ ਜਾ ਰਿਹਾ ਕਿ ਆਪਾਂ ਰਲ ਮਿਲ ਕੇ ਸਾਰੇ ਕੰਮ ਕਰ ਸਕੀਏ। ਜਦੋਂ ਤੱਕ ਤੁਸੀਂ ਤੁਹਾਡੇ ਕੋਲ ਸੈਂਟਰ ਦੀ ਪਾਵਰ ਨਹੀਂ ਹੈਗੀ ਉਦੋਂ ਤੱਕ ਤੁਸੀਂ ਅੱਗੇ ਨਹੀਂ ਚੱਲ ਸਕਦੇ।
ਜੀ, ਮਤਲਬ ਹੁਣ ਤੁਸੀਂ ਮੰਨਦੇ ਹੋ ਕਿ ਹਰਿਆਣੇ ਦੇ ਵਿੱਚ ਤਿੰਨ ਵਾਰ ਲਗਾਤਾਰ ਜਿਹੜੇ ਤੀਸਰੀ ਵਾਰ ਸਰਕਾਰ ਬਣੀ ਹੈ ਬੀਜੇਪੀ ਦੀ, ਤਾਂ ਕੀ ਅੱਜ ਮੰਨਦੇ ਹੋ ਹਰਿਆਣਾ ਪੰਜਾਬ ਤੋਂ ਅੱਗੇ ਹੈ?
ਪੰਜਾਬ ਤੋਂ ਤਾਂ ਬਹੁਤ ਅੱਗੇ ਨਿਕਲ ਗਿਆ ਹਰਿਆਣਾ। ਹਰਿਆਣੇ ਦੀ ਜਿਹੜੀ ਟੈਕਸ ਕਲੈਕਸ਼ਨ ਹੈ ਉਹ ਮੇਰੇ ਖਿਆਲ ਤੀਜੇ ਚੌਥੇ ਨੰਬਰ 'ਤੇ ਆਉਂਦੀ ਇੰਡੀਆ 'ਚ, ਅਤੇ ਅਸੀਂ ਮੇਰਾ ਸਤਾਰ੍ਹਵੇਂ ਤੋਂ ਪਿੱਛੇ ਚਲੇ ਗਏ, ਕਿਉਂਕਿ ਉੱਥੇ ਇੰਡਸਟਰੀ ਹੈਗੀ ਹੈ, ਇੰਡਸਟਰੀ ਚੱਲਦੀ ਹੈ।
ਹੂੰ ਹੂੰ
ਪੰਜਾਬ 'ਚ ਇੰਡਸਟਰੀ ਵੀ ਜਾ ਰਹੀ ਹੈ। ਕੀ ਹੋਏਗੀ?
ਤੇ ਕਿਤੇ ਨਾ ਕਿਤੇ ਦੇਖਿਆ ਗਿਆ ਹੈ ਕਿ ਕਿਸਾਨਾਂ ਤੇ ਜਿਹੜੀ ਮੋਦੀ ਸਰਕਾਰ ਦੇ ਵਿੱਚ ਆਪਸੀ ਤਕਰਾਰਬਾਜ਼ੀ ਲੰਬੇ ਸਮੇਂ ਤੋਂ ਚੱਲਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਉੱਥੇ ਹੀ ਕਿਤੇ ਨਾ ਕਿਤੇ ਤੁਸੀਂ ਕਿਸਾਨੀ ਕਿੱਤੇ ਨਾਲ ਜੁੜੇ ਹੋ ਤੇ ਵੱਡਾ ਇੱਕ ਗ੍ਰੀਨ ਰੈਵੋਲੂਸ਼ਨ ਦੀ ਜੇਕਰ ਗੱਲ ਕਰੀਏ, ਤੁਸੀਂ ਟਿਊਬਵੈੱਲਾਂ ਦਾ ਜਿਹੜਾ ਕੰਮ ਕਰਿਆ, ਉਦੋਂ ਧਰਤੀ 'ਚੋਂ ਪਾਣੀ ਕੱਢਣਾ ਵੀ ਇੱਕ ਵੱਡੀ ਗੱਲ ਹੁੰਦੀ ਸੀ ਕਿ ਕਿਸ ਤਰ੍ਹਾਂ ਜਿਹੜਾ ਖੇਤਾਂ ਤੱਕ ਜਾਂ ਧਰਤੀ ਤੱਕ ਪਾਣੀ ਪਹੁੰਚਾਇਆ ਜਾਵੇ। ਸੋ ਉਹ ਜਿਹੜਾ ਇਹ ਕੰਮ ਹੈ, ਕਦੋਂ ਤੋਂ ਤੁਸੀਂ ਕੰਮ ਕਰਦੇ ਆ ਰਹੇ ਹੋ ਤੇ ਹਲਕੇ ਲਈ ਇਸ ਲਈ ਕੀ ਕੁਛ ਕਰਿਆ?
ਦੇਖੋ, ਵੈਸੇ ਤਾਂ ਅਸੀਂ ਕੰਮ ਕਰਦੇ ਹਾਂ ਉੱਨੀ ਸੌ ਪਚਵੰਜਾ ਤੋਂ, ਮੇਰੇ ਪਿਤਾ ਜੀ ਕੰਮ ਕਰਦੇ ਸੀ, ਪਰ ਅਸੀਂ ਡੇਰਾਬੱਸੀ ਇੱਥੇ ਕੰਮ ਸਟਾਰਟ ਕੀਤਾ ਉੱਨੀ ਸੌ ਸੱਤਰ ਤੋਂ।
ਅੱਛਾ ਜੀ। ਹੂੰ
ਉਹਨਾਂ ਦਿਨਾਂ 'ਚ ਇੱਥੇ ਗ੍ਰੀਨ ਰੈਵੋਲੂਸ਼ਨ ਅਸੀਂ ਪੰਜਾਬ 'ਚ ਬਹੁਤ ਟਿਊਬਵੈੱਲ ਲਾਏ, ਜਿਹਦੇ ਨਾਲ ਕਿ ਲੋਕਾਂ ਨੂੰ ਖੇਤੀ ਕਰਨ ਦਾ ਉਸ ਟਾਈਮ ਮੌਕਾ ਮਿਲਿਆ।
ਹੂੰ
ਅਤੇ ਸਾਡੇ ਤਾਂ ਇੱਥੇ ਡੇਰਾਬੱਸੀ ਇਲਾਕੇ 'ਚ ਪਾਣੀ ਹੁੰਦਾ ਹੀ ਨਹੀਂ ਸੀ, ਬੜਾ ਡੂੰਘਾ ਪਾਣੀ ਸੀਗਾ।
ਜੀ।
ਇੱਥੇ ਹੀ ਬੜਾ ਕੰਮ ਕੀਤਾ ਜਿਹਦੇ ਨਾਲ ਕਿ ਲੋਕਾਂ ਦੇ ਫਸਲ ਹੋਈ, ਜ਼ਮੀਨਾਂ ਦੇ ਰੇਟ ਵਧੇ।
ਹੂੰ ਹੂੰ ਤੇ ਇਹ ਕੰਮ ਅੱਜ ਜੇਕਰ ਆਪਾਂ ਗੱਲ ਕਰੀਏ ਪੂਰੇ ਜਿਹੜੇ ਭਾਰਤ ਪੱਧਰ ਤੇ ਕਰਦੇ ਹੋ ਜਾਂ ਇਸ ਤੋਂ ਇਲਾਵਾ ਬਾਹਰਲੀਆਂ ਜਿਹੜੇ ਕੰਟਰੀਆਂ ਦੇ ਵਿੱਚ ਵੀ ਕਰ ਰਹੇ ਹੋ?
ਨਹੀਂ, ਇਹਨੂੰ ਅਸੀਂ ਇੰਡੀਆ ਲੈਵਲ 'ਤੇ ਕਰਦੇ ਹਾਂ ਇਸ ਟਾਈਮ।
ਇੰਡੀਆ ਲੈਵਲ ਤੇ ਤੁਸੀਂ ਕਰ ਰਹੇ ਹੋ
ਅਸੀਂ ਆਹ ਕਲਕੱਤੇ ਤੋਂ ਲੈ ਕੇ ਅੱਜ ਕਲਕੱਤੇ ਤੋਂ ਆ ਜਾਓ ਇੱਧਰ ਸਾਰੇ ਫੁੱਟ ਹਿੱਲ 'ਤੇ ਆ ਜਾਓ, ਜੰਮੂ ਕਸ਼ਮੀਰ 'ਤੇ ਕੰਮ ਕਰਦੇ ਹਾਂ ਜੀ। ਇੱਥੇ ਜਿੱਥੇ ਵੀ ਕੰਮ ਮਿਲਦਾ ਉੱਥੇ ਕੰਮ ਕਰੀਦਾ।
ਇਹ ਕੰਮ ਕਰਦੇ ਹੋ ਤੁਸੀਂ। ਹੂੰ ਹੂੰ
ਤੇ ਇਸ ਟਾਈਮ ਅਸੀਂ ਕਾਫੀ ਚੰਗੀ ਤਰ੍ਹਾਂ, ਮੇਰੇ ਬੇਟੇ ਮੇਰੇ ਨਾਲ ਹੈਗੇ ਨੇ ਹੁਣ ਤਿੰਨ ਉਹ ਮਤਲਬ ਕਿ ਮੇਰਾ ਪੂਰਾ ਸਾਥ ਦਿੰਦੇ ਨੇ,
ਜੀ, ਪੂਰਾ ਸਹਿਯੋਗ ਕਰਦੇ ਨੇ ਕੰਮ 'ਚ। ਠੀਕ ਹੈ।
ਤੇ ਉਹਨੇ ਮੈਨੂੰ ਥੋੜਾ ਜਿਹਾ ਵਿਹਲਾ ਵੀ ਕਰਤਾ। ਮੈਂ ਕਿਹਾ ਚਲੋ ਹੁਣ ਪਹਿਲੇ ਲੋਕ ਸੇਵਾ ਪਾਪਾ ਜੀ ਕਰਦੇ ਹੁੰਦੇ ਨੇ, ਪਾਪਾ ਜੀ ਨੇ ਫਿਰ ਥੋੜਾ ਜਿਹਾ ਮੈਂ ਇਕੱਲਾ ਸੀਗਾ ਤੇ ਮੁਸ਼ਕਲ ਹੋ ਜਾਂਦਾ ਸੀ ਕੰਮ 'ਚ ਨਿਕਲਣਾ। ਹੁਣ ਇਹਨਾਂ ਨੇ ਕੰਮ ਸੰਭਾਲਿਆ, ਹੁਣ ਮੈਂ ਕਿਹਾ ਚਲੋ ਫਿਰ ਫਿਰ ਲੋਕ ਸੇਵਾ ਕਰਦੀ, ਜਿਹਦੇ ਨਾਲ ਥੋੜਾ ਜਿੰਨਾ ਹੋ ਸਕਦਾ ਕਰਨਾ ਚਾਹੀਦਾ
ਕਰਨਾ ਚਾਹੀਦਾ। ਬਿਲਕੁਲ। ਤਾਂ ਬਿਲਕੁਲ ਜੀ, ਸਾਡੇ ਨਾਲ ਸੀਗੇ ਗੁਰਦਰਸ਼ਨ ਸਿੰਘ ਜੀ। ਇਹਨਾਂ ਦਾ ਅੱਜ ਪੂਰੇ ਭਾਰਤ ਪੱਧਰ ਤੇ ਇੱਕ ਵੱਡਾ ਕਾਰੋਬਾਰ ਹੈ ਜੋ ਕਿ ਟਿਊਬਵੈੱਲਾਂ ਦਾ ਕਾਰੋਬਾਰ ਕਰਦੇ ਆ। ਸੋ ਗੱਲਬਾਤ ਬੜੀ ਜ਼ਰੂਰੀ ਸੀ ਇਹਨਾਂ ਨਾਲ ਕਰਨੀ, ਕਿਉਂਕਿ ਅਸੀਂ ਵੀ ਚਾਹੁੰਦੇ ਸੀ ਕਿ ਸਾਡੇ ਦਰਸ਼ਕਾਂ ਤੱਕ ਅਸੀਂ ਪਹੁੰਚਾਈਏ ਕਿ ਇਹੋ ਜਿਹੇ ਲੋਕ ਵੀ ਦੁਨੀਆ ਦੇ ਵਿੱਚ ਹੈਗੇ ਨੇ ਜੋ ਗੈਰ ਰਾਜਨੀਤਿਕ ਹੋ ਕੇ ਵੀ ਆਪਣੇ ਹਲਕੇ ਦੇ ਤੇ ਆਪਣੇ ਲੋਕਾਂ ਲਈ ਇੰਨਾ ਕੁਝ ਸੋਚਦੇ ਨੇ। ਫਿਰ ਚਾਹੇ ਇੱਥੇ ਬਣੇ ਹੋਏ ਸਕੂਲਾਂ ਦੀ ਗੱਲ ਕਰੀਏ, ਹਸਪਤਾਲਾਂ ਦੀ ਗੱਲ ਕਰੀਏ ਤੇ ਵੱਖ-ਵੱਖ ਧਰਮਸ਼ਾਲਾਵਾਂ ਦੀ ਗੱਲ ਕਰੀਏ। ਸੋ ਕਿਉਂਕਿ ਪਾਰਟੀ ਕੋਈ ਵੀ ਹੁੰਦੀ ਹੈ ਉਸ ਤੋਂ ਕੋਈ ਫਰਕ ਨਹੀਂ ਪੈਂਦਾ, ਬੰਦੇ ਦੀ ਨੀਅਤ ਤੇ ਸੋਚ ਹੈ ਜਿਹੜੀ ਉਹ ਚੰਗੀ ਹੋਣੀ ਚਾਹੀਦੀ ਹੈ। ਤਾਂ ਅਸੀਂ ਵੀ ਇਹੀ ਗੱਲ ਕਹਾਂਗੇ ਕਿ ਇਹੋ ਜਿਹੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ, ਉਹ ਫਿਰ ਚਾਹੇ ਕਿਸੇ ਵੀ ਪਾਰਟੀ ਦੇ ਰਾਹੀਂ ਆਉਣ, ਕਿ ਘੱਟੋ ਘੱਟ ਜਿਹੜੇ ਲੋਕ ਆਪਣੇ ਹਲਕੇ ਤੇ ਆਪਣੇ ਲੋਕਾਂ ਲਈ ਜ਼ਰੂਰ ਸੋਚਣ। ਸੋ ਸਰ, ਬਹੁਤ ਬਹੁਤ ਧੰਨਵਾਦ, ਗੱਲਬਾਤ ਕਰਕੇ ਬੜਾ ਅੱਛਾ ਲੱਗਿਆ ਤੇ ਉਮੀਦ ਕਰਦੇ ਹਾਂ ਕਿ ਲੋਕਾਂ ਦਾ ਤੁਹਾਨੂੰ ਭਰਪੂਰ ਪਿਆਰ ਮਿਲੇ।